ਦਾਤਿਆ ਕਰ ਮਿਹਰ ਵੇ। ਇਹਨੂੰ ਪੈਂਚਰ ਲਾਉਣਾ ਉਸਤਾਦ, ਲੱਖ ਰੁਪਈਆ ਲਗਣਾ। ਉਹ ਇੱਥੇ ਪੈਂਚਰ ਕਿੱਦਾਂ ਲਾ ਦੇਵਾਂ ਯਾਰ? ਟਾਇਰ ਤਾਂ ਦੇਖ, ਗਾਂਧੀ ਦੀ ਟਿੰਡ ਵਰਗਾ ਕੀਤਾ ਪਿਆ ਤੂੰ। ਮੇਰਾ ਵੀਰ, ਟਾਇਰ ਟਿਊਬ ਵੀ ਚੇਂਜ ਕਰਾ ਲਾ। ਹਵਾ ਭਰਨੀ ਆ ਯਾਰ? ਨਹੀਂ ਸਮਾਨ ਦਾ ਪਤਾ ਤਾਂ ਕਾਹਤੋਂ ਪੰਗੇ ਲਈ ਜਾਣ ਡਿਆ? ਮੈਂ ਚੱਕਾ ਮਾਰਨਾ ਘੁਮਾ ਕੇ ਸਿਰ 'ਚ। 70 ਰੁਪਈਏ ਹੋ ਗਏ ਭਾਜੀ। ਓ ਭਰਾਵਾ, ਹੁਣ ਤੂੰ ਉੱਤੇ ਚੜ੍ਹੀ ਜਾਨਾ, ਸਾਈਡ ਤੇ ਹੋ ਜਾ, ਤੂੰ ਕਿਸ ਕਰਨੀ ਆ ਮੇਰੇ ਨਾਲ? ਤਾਂ ਹੁਣ ਜਿਹੜੇ 10 ਮਿੰਟ ਲੱਗਣੇ, ਉਹ ਤਾਂ ਲੱਗਣੇ ਈ ਆ। ਓ ਗੁਰੂਆ, ਪੈਂਚਰ ਈ ਚੈੱਕ ਕਰਨ ਲੱਗਾ ਵਾਂ। ਆਹ ਚੱਕਾ ਪਾਉਣਾ ਉਸਤਾਦ ਆਪਾਂ, ਦੇਖ ਲਾ ਨਵਾਂ ਈ ਆ, ਭਾਵੇਂ ਟ੍ਰੇਨ ਦੀ ਪਟੜੀ ਤੇ ਭਜਾਈ ਫਿਰ। ਉਸਤਾਦ ਜੀ, ਓਦਾਂ ਤਾਂ ਅਸੀਂ ਇੰਨਾ ਈ ਹਵਾ ਭਰੀ ਦੀ ਆ, ਜੇ ਤੁਸੀਂ ਬਾਹਲਾ ਕਹਿੰਦੇ ਮੈਂ ਮੂੰਹ ਨਾਲ ਭਰ ਦਿੰਦਾ। ਉਹੀ ਗੱਲਾਂ ਤੁਸੀਂ ਵੀ। 10 ਰੁਪਈਏ ਦੇ ਦੇ ਭਰਾ। ਆ ਗਿਆ ਭਰਾ, ਆ ਗਿਆ। ਟਾਇਰ ਕਾਹਦੇ ਨਾਲ ਖੋਲ੍ਹਣਾ? ਮੂੰਹ ਨਾਲ? ਸਮਾਨ ਤਾਂ ਲਿਆ ਵਾ। ਓ ਭਾਜੀ, ਵਾਲ ਪਾ ਕੇ ਦੇਖ ਲੈਨੇ, ਜੇ ਭਰੀ ਜਾਂਦੀ ਹਵਾ ਠੀਕ ਆ, ਨਹੀਂ ਤਾਂ ਫੇਰ ਖੋਲ੍ਹ ਦੇਨੇ ਚੱਕਾ। ਆਹ ਰੰਗ ਕਰਨ ਨੂੰ ਨਹੀਂ ਆ, ਪੈਂਚਰ ਪੁੰਚਰ ਲੱਭ ਜਾਂਦਾ ਏਦਾਂ। ਸੁੱਖ ਪੜਾਲ ਕਾ ਘਰ, ਸਿੱਧਾ ਜਾਈਂ, ਕਾਲੇ ਮੋਰ ਵਾਲੀ ਕੋਠੀ ਉਹਨਾਂ ਦੀ ਆ। ਟਾਇਰ ਉਸਤਾਦ ਜੀ ਆਪਣੇ ਕੋਲ ਸਾਰੇ ਵਧੀਆ, ਪਰ ਬਿੱਲੋ ਤੂਫਾਨੀ ਥੋੜਾ ਜ਼ਿਆਦਾ ਵਧੀਆ। ਓ ਯਾਰ ਭਰਾ, ਸਪਰਿੰਗ ਪਾ ਤਾਂ ਦਿੱਤਾ, ਹੋਰ ਇਹਨੂੰ ਮੈਂ ਸ਼ੋਕਰ ਪਾ ਦੇਵਾਂ? ਓ ਲਾ ਗੁਰੂਆ ਉੱਥੇ ਸਟੈਂਡ ਤੇ, 2 ਮਿੰਟ ਸਾਹ ਲੈ ਲਈਏ। ਭਾਈ, ਚਾਹ ਤਾਂ ਨਹੀਂ ਪੀਣੀ? ਲਿਆਓ ਦਓ ਪੈਸੇ ਯਾਰ, ਫੇਰ ਮੇਰਾ ਵੀ ਦਿਲ ਕਰਦਾ। ਉਸਤਾਦ, ਆਹ ਮੋਟਰਸਾਈਕਲ ਟੱਡੇ ਵਾਲਾ ਨਹੀਂ ਯਾਰ, ਉਹਨੂੰ ਕਹਿ ਪੈਸੇ ਦੇ ਕੇ ਜਾ, ਮੈਂ ਫੇਰ ਪੈਂਚਰ ਲਾਉਣਾ ਮੈਂ ਇਹਦਾ। ਉਹ ਤੇ ਉੱਧਰ ਲੱਗਾ ਉਸਤਾਦ, ਬ੍ਰੇਕਾਂ ਵੀ ਕੱਸਤੀਆਂ, ਘੁਰੀ ਵੀ ਪਾਤੀ ਆ, ਲੈ ਜਾ। ਓ ਭਰਾਵਾ, ਕੀ ਸਿਰ ਖਾਈ ਜਾਣ ਡਿਆ, ਮੈਂ ਤੇਰੇ ਬੁੱਲ੍ਹਾਂ ਤੇ ਵਾਸ਼ਲ ਪਾ ਦੇਣੀ ਆ। ਓ ਪਾਪਾ, ਇਹਨੂੰ ਕੀ ਸੈੱਟ ਕਰਾਂ ਯਾਰ, ਤੇਰੇ ਨਾਲੋਂ ਜ਼ਿਆਦਾ ਉਮਰ ਤਾਂ ਮੈਨੂੰ ਸਾਈਕਲ ਦੀ ਲੱਗਦੀ।